ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਕਿਸਾਨ ਭਰਾਵਾਂ ਨੂੰ, ਹੋਰ ਸਾਰੇ ਵੀਰ ਠੀਕ ਠਾਕ ਜੀ? ਅੱਜ ਨਾ ਆਪਾਂ ਇੱਕ ਜਿਹੜੀ ਰੀਲ ਪਾਈ ਯੂਰੀਆ ਬਾਰੇ, ਯੂਰੀਆ ਦੀ ਗੱਲ ਕਰਦੇ ਆਂ। ਜਿਹੜਾ ਨਾ ਯੂਰੀਆ ਕੱਦੂ ਕਰਨ ਤੋਂ ਪਹਿਲੋਂ ਜਿਹੜੇ ਪਾਈ ਖੱਤਿਆਂ ਦੇ ਵਿੱਚ, ਤੇ ਕੁਝ ਆਪਾਂ ਥੋੜ੍ਹਾ ਜਿਹਾ ਹਰ ਸਾਲ ਹੀ ਛੱਡਦੇ ਹੁੰਦੇ ਥੋੜ੍ਹਾ ਜਿਹਾ ਥਾਂ ਟਰਾਇਲ ਦੇ ਤੌਰ ਤੇ, ਤੇ ਜਿਹ 'ਚ ਨਹੀਂ ਪਾਈ, ਬਾਕੀ ਤਾਂ ਸਾਰੇ ਆਪਾਂ ਜਾਰੀ ਪਾਈ ਹੈ ਕੱਦੂ ਕਰਨ ਤੋਂ ਪਹਿਲੋਂ ਹੀ। ਤੇ ਆਹ ਜਿਹੜੇ ਖੇਤ ਦੇ ਵਿੱਚ ਪਈ ਹੈ ਜੀ ਪਹਿਲੋਂ ਸਾਰਾ, ਹੁਣ ਤੁਹਾਨੂੰ ਦੱਸਦੇ ਹਾਂ ਕਿੰਨੀ ਯੂਰੀਆ ਪਈ ਹੈ, ਕਿਹੜੇ ਤਰੀਕੇ ਨਾਲ ਪਾਈ। ਆਹ ਖੇਤ ਦੇ ਵਿੱਚ ਪਈ ਆ ਪਹਿਲੋਂ, ਆਹ ਥੋੜ੍ਹਾ ਕੁ ਥਾਂ ਅਸੀਂ ਛੱਡਿਆ ਸੀ, ਜ਼ਿਆਦਾ ਨਹੀਂ ਹੈ, ਕੋਈ 3 ਕੁ ਕਨਾਲਾਂ ਇੰਨਾ ਕੁ ਥਾਂ ਅਸੀਂ ਹਰ ਸਾਲ ਛੱਡ ਦਿੰਦੇ ਹਾਂ, 3 ਕਨਾਲਾਂ ਦੇ ਲਾਗੇ ਬੰਨੇ ਹੋਣਾ ਹੈ, ਕਿਉਂਕਿ ਉਹ ਕਿਆਰੀ ਆਉਂਦੀ, ਕਿਆਰੀ 'ਚ ਵੀ ਪਾਈ ਅਸੀਂ ਪਹਿਲੋਂ। ਤੇ ਇਹ ਛੱਡਿਆ ਸੀ, ਇਹ 'ਚ ਹੀ ਵੇਖ ਲਓ ਯੂਰੀਆ ਨਹੀਂ ਪਈ, ਇਹ 'ਚ ਹੀ ਯੂਰੀਆ ਪਈ ਹੈ ਪਹਿਲੋਂ। ਹੁਣ ਕਈ ਭਰਾ ਨਾ ਕਹੀ ਜਾਂਦੇ ਸੀ ਕਿ ਜਿਹੜਾ ਦੂਸਰਾ ਇਹ ਲੇਬਰ ਦੇ ਹੱਥ ਖਰਾਬ ਹੋ ਜਾਂਦੇ ਆ ਜਾਂ ਪੈਰ ਖਰਾਬ ਹੋ ਜਾਂਦੇ ਆ। ਪਹਿਲੀ ਗੱਲ ਤੇ ਦੱਸਦਾ, ਸਾਡੇ ਨਾ ਬੜਾ ਚਿਰ ਹੋ ਗਿਆ ਲੇਬਰ ਨਾ ਉਹੀ ਆਉਂਦੀ ਪੱਕੀ, ਹਰ ਸਾਲ ਇੱਕੋ ਹੀ ਲੇਬਰ, ਉਹੀ ਲੇਬਰ ਆਉਂਦੀ ਆ ਤੇ ਉਹੀ ਹਰ ਸਾਲ ਝੋਨਾ ਲਾਉਂਦੇ। ਯੂਰੀਆ ਪਾਉਂਦੀ ਨੂੰ ਚਲੋ 4 ਸਾਲ ਹੀ ਹੋ ਗਏ ਸਾਨੂੰ ਪਾਉਂਦਿਆਂ ਨੂੰ, ਪੈਂਦੀ ਨੂੰ ਪਹਿਲੋਂ ਤੇ, ਪਰ ਲੇਬਰ ਸਾਡੇ ਭਰਾਓ ਪੱਕੀ ਇੱਕੋ ਹੀ ਆਉਂਦੀ ਆ। ਜੇ ਲੇਬਰ ਦੇ ਹੱਥ ਜਾਂ ਪੈਰ ਖਰਾਬ ਹੁੰਦੇ ਹੁੰਦੇ ਤੇ ਸਾਡੇ ਪੱਕੀ ਲੇਬਰ, ਉਹਨਾਂ ਕਿਤੇ ਸਾਨੂੰ ਦੱਸਣਾ ਨਹੀਂ, ਕੁਝ ਨਹੀਂ ਹੁੰਦਾ, ਨਾ ਕੋਈ ਹੱਥ ਖਰਾਬ ਹੁੰਦੇ ਨਾ ਪੈਰ। ਕਈ ਭਰਾ ਆਂਦੇ ਸੀ ਵਰਾਇਟੀਆਂ ਵੱਖੋ ਵੱਖਰੀਆਂ, ਇੱਕੋ ਵਰਾਇਟੀ ਆ। ਕਈ ਭਰਾ ਆਂਦੇ ਸੀ ਕਿ ਇਹਦਾ ਦੂਸਰਾ ਜਿਹੜਾ ਹੈਗਾ ਏ ਆਹ ਜ਼ਮੀਨ ਪਟਾਈ ਹੈ ਜਾਂ ਕੋਈ ਜ਼ਮੀਨ ਨਹੀਂ ਪਟਾਈ, ਇਕੱਠੀ ਜ਼ਮੀਨ ਆ। ਇਹ ਬੜੇ ਚਿਰ ਦੀਆਂ ਜ਼ਮੀਨਾਂ ਸਾਡੀਆਂ ਨਾ ਨਿਵਾਨ ਤੁਰੀ ਆਉਂਦੀ ਉੱਤੋਂ ਠਾਹ ਨੂੰ, ਸਿੱਧੀ ਠਾਹ ਨੂੰ ਐਂ ਨੂੰ ਨਿਵਾਨ ਤੁਰੀ ਜਾਂਦੀ ਪਰੇ ਨੂੰ। ਇੱਦਾਂ ਹੀ ਜ਼ਮੀਨਾਂ ਹੈ ਸ਼ੁਰੂ ਤੋਂ, ਕੋਈ ਜ਼ਮੀਨ ਨਹੀਂ ਪੁੱਟੀ, ਕੋਈ ਕੁਝ ਨਹੀਂ, ਆਹ ਰੋਹੀ ਵੱਲ ਨੂੰ ਨਿਵਾਨ ਤੁਰੀ ਜਾਂਦੀ ਹੈ। ਤੇ ਕਈ ਭਰਾ ਆਂਦੇ ਸੀ ਜ਼ਮੀਨ ਬੰਜਰ ਹੋ ਜਾਣੀ ਜਾਂ ਕੁਝ ਲਾ ਲਓ, ਤੇ ਇਹਦਾ ਲਾ ਲਓ ਕਿ ਜ਼ਮੀਨ ਬੰਜਰ ਦਾ ਇੱਦਾਂ ਕਿ ਜਾਂ ਤੇ ਆਪਾਂ ਦੂਸਰਾ ਜਿਹੜੀ ਹੈਗੀ ਆ ਇਹ ਯੂਰੀਆ ਬਾਅਦ 'ਚ ਹੀ ਵੱਧ ਪਾਈਏ, ਕਿਉਂਕਿ ਜੇ ਹੁਣ ਜਿਵੇਂ ਆਹ ਇਹ ਵਰਾਇਟੀ ਤੁਹਾਨੂੰ ਦੱਸ ਦਈਏ, ਪਹਿਲੇ ਨੰਬਰ ਤੇ ਵਰਾਇਟੀ ਹੈਗੀ ਸਾਵਾ 7301, ਇਹ ਵੀ ਸਾਵਾ 7301 ਆ, ਤੇ ਅੱਜ ਇਹ 'ਚ ਯੂਰੀਆ ਨਹੀਂ ਪਈ, ਇਹ ਵੀ ਸਾਵਾ 7301 ਆ। ਤੇ ਝੋਨਾ ਲੱਗਾ ਜੀ ਇੱਕੇ ਦਿਨ ਦਾ ਹੀ। ਇਹ ਜਿਹੜਾ ਝੋਨਾ ਏ ਇੱਕੇ ਦਿਨ ਦਾ ਹੀ ਝੋਨਾ ਲੱਗਾ, ਆਹ ਵੀ ਉਦਣ ਹੀ ਲੱਗਾ, ਆਹ ਵੀ ਉਦਣ ਲੱਗਾ। ਇਹ 'ਚ ਯੂਰੀਆ ਪਹਿਲੋਂ ਪਈ ਆ, ਇਹ 'ਚ ਯੂਰੀਆ ਨਹੀਂ ਪਈ। ਯੂਰੀਆ ਪਾਈ ਕਿੰਨੀ ਕਿੰਨੀ ਆ ਜੀ ਪਹਿਲੋਂ? ਸਿਰਫ ਤੇ ਸਿਰਫ ਸਵਾ ਸਵਾ ਬੈਗ, ਜਿਵੇਂ ਪੰਜ ਬੈਗ ਯੂਰੀਆ ਦੇ ਚੌਵਾਂ ਚੌਵਾਂ ਕਿੱਲਿਆਂ 'ਚ ਖਿਲਾਰੀ ਗਏ। ਸਵਾ ਸਵਾ ਬੈਗ ਯੂਰੀਆ ਦਾ ਸਿਰਫ ਪਹਿਲੋਂ ਪਿਆ, ਸਵਾ ਸਵਾ ਬੈਗ ਯੂਰੀਆ ਦਾ ਪਹਿਲੋਂ ਪਿਆ। ਤੇ ਇਹ 'ਚ ਹੀ ਓਨੀ ਜਿੰਨੀ ਇਹ 'ਚ ਹੀ ਪਹਿਲੋਂ ਯੂਰੀਆ ਪਾਈ ਸੀ, ਝੋਨਾ ਲਾਉਣ ਤੋਂ ਬਾਅਦ ਜਦੋਂ ਝੋਨਾ ਤੁਰ ਪਿਆ, ਓਨੀ ਮਗਰੇ ਇਹਨੂੰ ਯੂਰੀਆ ਪਾ ਤੀ। ਠੀਕ ਆ, ਇਹਦੇ ਫਾਇਦੇ ਪਤਾ ਕੀ ਕੀ ਆ, ਹੁਣ ਦੱਸਦੇ ਆ। ਇੱਕ ਵਾਰ ਜਦੋਂ ਆਹ ਝੋਨਾ ਲਾਇਆ ਨਾ, ਉਦੋਂ ਟੈਂਪਰੇਚਰ ਆਪਣੇ ਹੈਗਾ 48, 49 ਡਿਗਰੀ, ਤੇ ਕਈ ਭਰਾ ਆਂਦੇ ਸੀ ਝੋਨਾ ਸੁੱਕ ਕੇ ਚੱਲਣਾ ਜਾਂ ਕੁਝ ਵੀ, ਨਾਲ ਦੀ ਨਾਲ ਹੀ ਝੋਨਾ ਤੁਰ ਪਿਆ, ਕੋਈ ਝੋਨਾ ਨਹੀਂ ਸੁੱਕਿਆ, ਇੰਨੀ ਉਦੋਂ ਗਰਮੀ ਸਟਾਰਟਿੰਗ ਦੇ ਵਿੱਚ। ਤੇ ਆਹ ਜਿਹੜਾ ਝੋਨਾ ਇਹ ਥੋੜ੍ਹਾ ਸੁੱਕ ਕੇ ਚੱਲਿਆ। ਹੁਣ ਇਹਦਾ ਫਰਕ ਦੱਸਦੇ, ਕਈ ਭਰਾ ਆਂਦੇ ਸੀ ਜਾਂ ਪਹਿਲੋਂ ਵੱਢਿਆ ਜਾਣਾ ਜਾਂ ਕੋਈ, ਇਹਦਾ ਫਰਕ ਇੱਦਾਂ ਕਿ ਆਹ ਜਿਹੜਾ ਝੋਨਾ ਨਾ, ਜੇ ਆਪਾਂ ਪੂਰੇ ਇਹਦੇ ਤੱਤ ਕੱਢੀਏ, ਐਂਡ ਤੱਕ ਵੱਖਰਾ ਵਢਾਈਏ, ਜਿਹ 'ਚ ਯੂਰੀਆ ਪਹਿਲੋਂ ਪਈ ਹੋਵੇ, ਇੱਕੋ ਜਿੱਕਾ ਖੇਤ ਹੋਵੇ, ਜਿਹ 'ਚ ਬਾਅਦ 'ਚ ਪਈ ਹੋਵੇ, 1 ਤੋਂ ਲੈ ਕੇ ਤੇ 1.5-2 ਕੁਇੰਟਲ ਦਾ ਝਾੜ ਦਾ ਫਰਕ ਪੈਂਦਾ ਪਹਿਲੇ ਨੰਬਰ ਤੇ। ਠੀਕ ਹੈ ਜੀ। ਦੂਸਰੇ ਨੰਬਰ ਤੇ ਆਹ ਜਿਹੜਾ ਝੋਨਾ ਜਿਹ 'ਚ ਯੂਰੀਆ ਪਹਿਲੋਂ ਪਈ ਆ, ਜੇ ਆਪਾਂ ਸਹੀ ਤਰੀਕੇ ਨਾਲ ਵੇਖੀਏ, ਇਹ ਇੱਕ ਹਫ਼ਤਾ ਪਹਿਲੋਂ ਵੱਢਿਆ ਜਾਊਗਾ ਜੀ ਆਹ ਝੋਨਾ। ਇੱਕ ਹਫ਼ਤੇ ਦਾ ਝੋਨੇ ਦਾ ਫਰਕ ਪੈ ਜਾਂਦਾ ਜੀ ਪੂਰਾ, ਜਿਹੜਾ ਜਿਹ 'ਚ ਆਪਾਂ ਯੂਰੀਆ ਪਹਿਲੋਂ ਪਾਈ ਹੁੰਦੀ ਆ। ਹੁਣ ਨਾ ਯੂਰੀਆ ਪਾਉਣ ਦੇ ਤਰੀਕੇ ਕਈ ਆ, ਕਈ ਅਸੀਂ ਤੇ ਚਲੋ ਛੱਟਾ ਦਵਾਉਂਦੇ ਆਪਣੇ ਕਈ ਮਿੱਤਰ ਆ, ਉਹ ਡਰਿੱਲ ਨਾਲ ਕੇਰਦੇ ਆ ਜੀ। ਤੇ ਇੱਕ ਤੁਹਾਨੂੰ ਹੋਰ ਦੱਸ ਦਿੰਦੇ ਆ, ਜਿਹੜੇ ਖੇਤਾਂ ਦੇ ਵਿੱਚ ਆਪਾਂ ਕੱਦੂ ਕਰਨ ਤੋਂ ਪਹਿਲਾਂ ਯੂਰੀਆ ਪਾ ਦਿੰਦੇ ਆ, ਜੇ ਆਪਾਂ ਮੰਨ ਲਓ ਵੀ ਆਪਣੇ ਖੇਤ ਦੇ ਵਿੱਚ ਕਿਸੇ 'ਚ ਤਿੰਨ ਬੈਗ ਯੂਰੀਆ ਦੇ ਪੈਂਦੇ ਆ ਨਾ, ਤੇ ਜਿਹ 'ਚ ਪਹਿਲੋਂ ਪਾਈ ਹੋਊਗੀ ਨਾ ਯੂਰੀਆ, ਢਾਈ ਬੈਗ ਹੀ ਪੈਣਗੇ। ਉਦੋਂ ਬਾਅਦ 'ਚ ਹੀ ਖੇਤ ਦੇ ਵਿੱਚ ਆਪਾਂ ਨੂੰ ਲੋੜ ਹੀ ਨਹੀਂ ਬਣਦੀ, ਜੇ ਸਾਰੀ ਦੀ ਸਾਰੀ ਵੀ ਆਪਾਂ ਪਹਿਲੋਂ ਪਾ ਦਈਏ। ਇਹ ਨਹੀਂ ਕਿ ਯੂਰੀਆ ਆਪਣੀ ਜੇ ਥੱਲੇ ਆਪਾਂ ਪਾ ਤੀ, ਬਾਅਦ 'ਚ ਹੀ ਵੱਧ ਜਾਣੀ ਆ। ਜੇ ਤਿੰਨ ਪੈਂਦੇ ਆ ਨਾ ਉੱਪਰ ਯੂਰੀਆ, ਤੇ ਜੇ ਆਪਾਂ ਪਹਿਲੋਂ ਪਾ ਦਈਏ ਝੋਨਾ ਲਾਉਣ ਤੋਂ, ਤੇ ਢਾਈ ਬੈਗ ਹੀ ਪੈਣਗੇ। ਹੁਣ ਨਾ ਜਿਹੜੀ ਮਿੱਟੀ ਪੁੱਟਣ ਵਾਲੀ ਗੱਲ ਸੀ, ਮਿੱਟੀ ਪੁੱਟੀ ਹੋ ਜਾਂ ਕੁਝ, ਉਹ ਤੁਹਾਨੂੰ ਮੈਂ ਫਰਕ ਵਿਖਾਉਣਾ। ਆਹ ਵੇਖਿਓ, ਆਹ ਨੁੱਕਰ ਸੇਮ ਆ, ਨੁੱਕਰ ਦੇ ਵਿੱਚ ਵੀ ਅਸੀਂ ਯੂਰੀਆ ਛਡਾਈ ਸੀ, ਬਸ ਅਸੀਂ ਇਹਦਾ ਕੱਢਣਾ ਸੀ, ਰਿਜ਼ਲਟ ਹੀ ਕੱਢਣਾ। ਨੁੱਕਰ 'ਚ ਹੀ ਛਡਾ ਕੇ, ਆਹ ਨੁੱਕਰ ਵੇਖ ਲਓ, ਨੁੱਕਰ 'ਚ ਹੀ ਯੂਰੀਆ ਛਡਾ ਕੇ ਗਾੜੀ ਅਸੀਂ ਥੋੜ੍ਹਾ ਥਾਂ ਛੱਡਤਾ ਸੀ। ਆਹ ਵੇਖ ਲਓ, ਤੁਹਾਨੂੰ ਉਂਝ ਹੀ ਦਿਖਣ ਦੇਣਾ, ਥਾਂ ਛੱਡਤਾ ਇੱਧਰ, ਪਰ ਸਵਾ ਬੈਗ ਦੇ ਹਿਸਾਬ ਨਾਲ ਨਹੀਂ ਪਵਾਈ। ਇੱਧਰ ਅਸੀਂ ਉਂਝ ਹੀ ਪਤਲੀ ਪਤਲੀ ਪਵਾ ਤੀ ਸੀ, ਫਾੜ ਕੱਢਤੀ ਸੀ ਸਿਰਫ ਤੇ ਸਿਰਫ ਇਹਦੇ ਰਿਜ਼ਲਟ ਹੀ। ਮੁੜ ਕੇ ਭਰਾ ਕਹਿੰਦੇ ਕਿ ਖੇਤ ਦਾ ਫਰਕ ਜਾਂ ਕੁਝ, ਅਸੀਂ ਆਹ ਤੇ ਚਲੋ ਇੱਕੋ ਹੀ ਆ ਨਾ, ਇੱਥੇ ਤੇ ਮਿੱਟੀ ਨਹੀਂ ਨਾ ਪੁੱਟੀ। ਆਹ ਵੇਖੋ ਹੁਣ, ਆਹ ਤੁਹਾਨੂੰ ਮੈਂ ਵਿਖਾਉਣਾ, ਆਹ ਬੰਨੇ ਬੰਨੇ ਨਾ ਹੁਣ ਨਾ ਅਸੀਂ ਥੋੜ੍ਹੀ ਥੋੜ੍ਹੀ ਜਿਹੜੀ ਯੂਰੀਆ ਉਹ ਪਵਾਈ ਗਏ ਜਿੱਦਣ ਕੱਦੂ ਕਰਨ ਤੋਂ ਬਸ 2 ਦਿਨ ਪਹਿਲੋਂ। ਆਹ ਵੇਖ ਲਓ ਹੁਣ, ਆਹ ਝੋਨਾ ਵੇਖ ਲਓ ਇੱਧਰੋਂ ਤੇ ਆਹ ਬੰਨੇ ਵਾਲੀ ਫਾਟ ਵੇਖ ਲਓ। ਇਹ 'ਚ ਹੀ ਪਰ ਸਵਾ ਬੈਗ ਦੇ ਹਿਸਾਬ ਨਾਲ ਨਹੀਂ ਪਈ, ਇਹ 'ਚ ਹੀ ਪਤਲੀ ਪਤਲਾ ਜਿਹਾ ਅਸੀਂ ਯੂਰੀਆ ਪਵਾਈ 2 ਦਿਨ ਪਹਿਲੋਂ, ਬੰਨੇ ਨਾਲ ਅਸੀਂ ਮੁੜ ਕੇ ਹੱਲਾਂ ਦਾ ਇੱਕ ਫੇਰਾ ਲਾ ਤਾ ਸੀ। ਆਹ ਵੇਖੋ ਹੁਣ ਇੱਧਰ ਫਰਕ ਵੇਖ ਲਓ, ਆਹ ਦੇ ਖੇਤ ਇੱਕੋ ਹੀ ਆ ਨਾ ਹੁਣ ਲਾ ਲਓ, ਆਹ ਫਰਕ ਵੇਖ ਲਓ ਵਿਚਕਾਰ ਨੂੰ, ਇੱਧਰ ਵੇਖ ਲਓ। ਇੱਕ ਫਰਕ ਮੈਂ ਤੁਹਾਨੂੰ ਇਹਦਾ ਹੋਰ ਵਿਖਾਉਣਾ ਹੁਣ, ਜਿਹੜੀ ਆਪਣੀ ਯੂਰੀਆ ਪਈ ਹੁੰਦੀ ਆ ਪਹਿਲੋਂ, ਉਹ ਵੀ ਵਿਖਾਉਣੇ ਆ। ਵੇਖੋ, ਆਹ ਬੰਨੇ ਵਾਲਾ ਫਰਕ ਤੁਸੀਂ ਵੇਖ ਲਿਆ, ਬੰਨੇ ਬੰਨੇ ਫਾੜ ਪਈ ਇੱਧਰ। ਇੱਕ ਨਾ ਸਾਡੇ ਥਾਂ ਹੈਗਾ ਪਨੀਰੀ ਵਾਲਾ, ਕਿਉਂਕਿ ਪਨੀਰੀ ਨੂੰ ਵੀ ਰਾਸ਼ਨ ਪਿਆ ਹੁੰਦਾ ਪਹਿਲੋਂ ਸਭ ਕੁਝ। ਆਹ ਵੇਖਿਓ ਜੀ, ਆਹ ਪਨੀਰੀ ਵੀ ਹਲੇ ਥੋੜ੍ਹੀ ਬਹੁਤੀ ਖਲੋਤੀ ਵਿੱਚ ਇੱਦਾਂ ਹੀ। ਉਹ ਨਾ ਰਾਹ ਤੱਕ ਪਨੀਰੀ, ਉਹ ਗਾੜੀ ਦੀਂਹਦੀਆਂ ਹੋਣੀਆਂ ਟਿੱਬੀਆਂ ਤੁਹਾਨੂੰ ਪਨੀਰੀਆਂ ਉੱਥੇ ਖਲੋਤੀਆਂ। ਆਹ ਵੇਖਿਓ ਜੀ, ਇੱਧਰ ਪਨੀਰੀ ਵਾਲਾ ਥਾਂ ਨਹੀਂ, ਇੱਧਰ ਪਨੀਰੀ ਵਾਲਾ ਥਾਂ ਸੀ। ਆਹ ਪਨੀਰੀ ਵਾਲੇ ਥਾਂ ਤੇ ਵੀ ਝੋਨਾ ਵੇਖੋ ਚੱਕਿਆ ਕਿ ਨਹੀਂ ਪੂਰਾ, ਕਿਉਂਕਿ ਇੱਧਰ ਵੀ ਰਾਸ਼ਨ ਪੂਰਾ ਪਿਆ ਹੁੰਦਾ। ਤੇ ਸਿਰਫ ਤੇ ਸਿਰਫ ਆਹ ਥਾਂ ਹੀ ਛੱਡਿਆ ਵਿੱਚ ਟਰੈਲ ਦੇ ਤੌਰ ਤੇ, ਸਿਰਫ ਇੰਨਾ ਹੀ। ਚਲੋ ਇੱਧਰ ਤੇ ਪਨੀਰੀ ਵਾਲੇ ਥਾਂ ਨੂੰ ਪਹਿਲੋਂ ਰਾਸ਼ਨ ਬਥੇਰਾ ਪਿਆ ਸੀ। ਹੁਣ ਇੱਕ ਇਹਦਾ ਹੋਰ ਵਿਖਾਉਂਦੇ ਆ। ਆਹ ਜਿਹੜੀ ਨਾ ਕਿਆਰੀ ਸਾਡੀ ਨਾਲ ਨਾਲ, ਇਹ ਨਾ ਅਗਲੇ ਖੇਤਾਂ ਨੂੰ ਪਾਣੀ ਜਾਂਦਾ ਜੀ, ਗਾਂਹ ਉਹ ਗਾਂਹ ਤੱਕ ਪਾਣੀ, ਉਦੋਂ ਥੱਲੇ ਵੀ ਖੇਤ, ਉੱਧਰ ਨੂੰ ਪਾਣੀ ਜਾਂਦਾ। ਇਹ ਜਿੱਦਣ ਪਹਿਲੇ ਦਿਨ ਅਗਲੇ ਖੇਤ 'ਚ ਏਕੜ ਮਾਰੇ, ਅਗਲੇ ਖੇਤ ਝੋਨਾ ਲੱਗਾ, ਉਦਣ ਨਾਲ ਹੀ ਇਹ ਝੋਨਾ ਲੱਗ ਗਿਆ। ਇਹ 'ਚ ਵੀ ਯੂਰੀਆ ਪਹਿਲੋਂ ਪਈ, ਇੱਧਰ ਛੱਡਿਆ ਜੀ।
ਇੱਧਰ ਯੂਰੀਆ ਨਹੀਂ ਸੀ ਪਾਈ, ਇੱਧਰ ਆ ਛੱਡੀ ਤੇ ਆਹ ਵੇਖ ਲਓ ਜੀ ਇਹਦੇ ਰਿਜ਼ਲਟ। ਪਈ ਕਿੰਨੀ? ਸਿਰਫ ਤੇ ਸਿਰਫ ਸਵਾ ਸਵਾ ਬੈਗ, ਕਿਉਂਕਿ ਹਾਈਬ੍ਰਿਡ ਝੋਨਾ ਸਵਾ, ਇਹਨੂੰ ਕੋਈ ਬਹੁਤੀ ਜ਼ਿਆਦਾ ਯੂਰੀਆ ਦੀ ਲੋੜ ਨਹੀਂ ਹੁੰਦੀ। ਇਹਨੂੰ ਸਵਾ ਕੀ ਦੋ ਬੈਗ ਯੂਰੀਆ ਬਹੁਤ ਹੁੰਦੀ ਆ। ਜੇ ਸਵਾ ਸਵਾ ਬੈਗ ਇਹਨੂੰ ਪਹਿਲਾਂ ਪਿਆ ਸੀ ਨਾ, ਸਵਾ ਸਵਾ ਬੈਗ ਇਹਦੀ ਵੀ ਡੋਜ਼ ਬਾਅਦ 'ਚ ਹੀ ਪੂਰੀ ਕਰਤੀ ਸੀ। ਉਦੋਂ ਬਾਅਦ ਫੇਰ ਇਹਨੂੰ ਅੱਧਾ ਅੱਧਾ ਬੈਗ ਹੋਰ ਪੈ ਗਿਆ ਤੇ ਅੱਧਾ ਅੱਧਾ ਬੈਗ ਇਹਨੂੰ ਵੀ ਹੋਰ ਪੈ ਗਿਆ। ਪਰ ਇਹ ਐਂਡ ਤੱਕ ਨਾਲ ਨਹੀਂ ਰਲਣਾ। ਕਈ ਭਰਾ ਆਂਹਦੇ ਸੀ ਮਹੀਨੇ ਬਾਅਦ ਫਰਕ ਨਹੀਂ ਲੱਗਣਾ ਜਾਂ ਕੁਝ, ਇਹ ਪੱਕਣ ਤੱਕ ਝੋਨਾ ਭਰਾਓ ਨਾਲ ਨਹੀਂ ਰਲਣਾ। ਆਹ ਗੋਭ 'ਚ ਵੀ ਝੋਨਾ ਪਹਿਲੋਂ ਆਊ, ਗੋਭ 'ਚ ਵੀ ਬਾਅਦ 'ਚ ਹੀ ਆਊ। ਆਹ ਝੋਨਾ ਪੱਕੂ ਵੀ ਪਹਿਲੋਂ, ਆਹ ਝੋਨਾ ਹਫ਼ਤਾ ਬਾਅਦ 'ਚ ਹੀ ਪੱਕੂਗਾ। ਇਸ ਝੋਨੇ ਦਾ ਝਾੜ ਵੀ ਜ਼ਿਆਦਾ ਆਊਗਾ, ਆਹ ਜਿਹੜਾ ਝੋਨੇ ਦਾ ਝਾੜ ਵੀ ਘੱਟ ਹੋਊਗਾ। ਤੇ ਬਾਕੀ ਭਰਾ ਆਪੋ ਆਪਣਾ ਤਜਰਬਾ ਕਰਕੇ ਵੇਖ ਸਕਦੇ ਆ ਜੀ ਸਾਰੇ ਭਰਾ। ਚਲੋ ਜੇ ਕਿਸੇ ਦਾ ਝੋਨਾ ਰਹਿੰਦਾ ਲਾਉਣ ਵਾਲਾ ਤੇ ਇਹ ਆ ਕਿ ਕੱਦੂ ਕਰਨ ਤੋਂ 2 ਦਿਨ ਪਹਿਲੋਂ ਪਾਇਓ, ਜਿਵੇਂ ਜ਼ਮੀਨਾਂ ਗਿੱਲੀਆਂ ਹੋਣ ਜਾਂ ਕੁਝ ਆ, ਜਿਵੇਂ ਆਪਾਂ ਰੋਟਾਵੇਟਰ ਫੇਰਨਾ ਕੱਦੂ ਦੇ ਵਿੱਚ, ਉਹਦੇ ਵੀ ਰਿਜ਼ਲਟ ਸੋਹਣੇ ਆ, ਪਰ ਜਿਹੜਾ 2 ਦਿਨ ਪਹਿਲੋਂ ਪਾ ਦਈ ਦੀ, ਉਹਦੇ ਰਿਜ਼ਲਟ ਟੌਪ ਦਾ ਹੀ ਜਾਣਾ। ਤੇ ਜੇ ਕੋਈ ਜ਼ਮੀਨਾਂ ਗਿੱਲੀਆਂ ਜਾਂ ਮੱਕੀ ਵਾਲੇ ਖੇਤ ਕਿਸੇ ਭਰਾ ਦੇ, ਤੇ ਇੱਕ ਖੇਤ 'ਚ ਹੀ ਚਾਹੇ ਪਾ ਕੇ ਵੇਖ ਲਿਓ ਤੁਸੀਂ, ਇੱਕ 'ਚ ਹੀ, ਜ਼ਿਆਦਾ ਨਹੀਂ, ਇੱਕ ਜਾਂ ਅੱਧੇ ਖੇਤ 'ਚ ਹੀ ਤੁਸੀਂ ਪਾ ਕੇ ਵੇਖ ਲਿਓ। ਜਿੱਥੋਂ ਤੱਕ ਪਈ ਹੋਊਗੀ, ਉੱਥੋਂ ਤੱਕ ਵੱਖਰਾ ਹੀ ਫਰਕ ਦਿਖੂਗਾ, ਕਿਉਂਕਿ ਉਹ ਬੰਨੇ ਵਾਲੀ ਫਾੜ ਮੈਂ ਤੁਹਾਨੂੰ ਵਿਖਾ ਤੀ। ਇੱਥੋਂ ਹੀ ਵੇਖ ਲਓ, ਇੱਥੋਂ ਹੀ ਉਹ ਦੀਂਹਦੀ ਜੇ ਉਹ ਬੰਨੇ ਵਾਲਾ, ਮੈਂ ਜ਼ੂਮ ਕਰਕੇ, ਆਹ ਵੇਖ ਲਓ, ਉਹ ਬੰਨੇ ਦਾ ਫਰਕ ਵੱਖਰਾ ਕਿ ਨਹੀਂ? ਆਹ ਵੇਖ ਲਓ ਝੋਨਾ ਤੇ ਉਹ ਬੰਨੇ ਵਾਲਾ ਵੇਖ ਲਓ। ਜੇ ਜ਼ੂਮ ਨਾ ਕਰੀਏ ਤੇ ਉੱਦਾਂ ਵੀ ਇੱਥੋਂ ਦੀਂਹਦਾ ਉਹ ਬੰਨਾ, ਵੇਖ ਲਓ ਕਿੰਨਾ ਫਰਕ ਆ। ਤੇ ਬਸ ਇਹਨੂੰ ਜੇ ਪਾਉਣੀ ਤੁਸੀਂ ਸਾਰੀ ਦੀ ਸਾਰੀ ਵੀ ਪਹਿਲੋਂ ਪਾ ਸਕਦੇ, ਪਰ ਅਸੀਂ ਤੇ ਹਾਈਬ੍ਰਿਡ ਝੋਨੇ ਕਰਕੇ ਸਵਾ ਸਵਾ ਬੈਗ ਪਹਿਲੋਂ ਪਾਈ ਆ। ਜਿੱਥੇ ਤਿੰਨ ਬੈਗ ਝੋਨੇ ਨੂੰ ਪੈਂਦੇ ਆ, ਜਿੱਥੇ ਯੂਰੀਆ ਥੱਲੇ ਪੈ ਜੂਗੀ, ਜਿਵੇਂ ਇੱਧਰ ਥੱਲੇ ਪਈ ਆ, ਜਿੱਥੇ ਯੂਰੀਆ ਥੱਲੇ ਪੈ ਜੂਗੀ, ਉੱਥੇ ਜਿਹੜਾ ਏ ਝੋਨੇ ਦਾ ਨੂੰ ਬਾਅਦ ਦੇ ਵਿੱਚ ਤਿੰਨ ਪੈਂਦੇ, ਜੇ ਪਹਿਲੋਂ ਪਾਵਾਂਗੇ ਤੇ ਢਾਈ ਬੈਗਾਂ ਦੀ ਲੋੜ ਆ, ਬਹੁਤੀ ਵੱਧ ਯੂਰੀਆ ਦੀ ਲੋੜ ਨਹੀਂ। ਅੱਧਾ ਬੈਗ ਆਪਣਾ ਯੂਰੀਆ ਦੇ ਏਕੜ ਮਗਰ ਬਚੂਗਾ ਹੀ। ਕਈ ਭਰਾ ਦੇ ਲੀਚ ਡਾਊਨ ਹੋ ਜਾਂਦੀ ਜਾਂ ਕੁਝ ਵੀ ਲਾ ਲਓ। ਤੇ ਜੇ ਪਹਿਲੋਂ ਪਾ ਦੀ, ਜਿਵੇਂ ਇੱਧਰ ਪਈ ਆ, ਤੇ ਇੱਧਰ ਨਾਲੋਂ ਇਹਨੂੰ ਅੱਧਾ ਬੈਗ ਘੱਟ ਯੂਰੀਆ ਪਊਗੀ, ਵੱਧ ਦੀ ਨਹੀਂ ਲੋੜ। ਤੇ ਬਾਕੀ ਜ਼ਮੀਨਾਂ ਸਾਡੀਆਂ ਜਿਵੇਂ ਭਰਾ ਆਂਹਦੇ ਸੀ ਪਟਾਈਆਂ, ਸਾਡੀਆਂ ਜ਼ਮੀਨਾਂ ਸ਼ੁਰੂ ਤੋਂ ਭਰਾਓ ਇੱਦਾਂ। ਉਹ ਵੇਖੋ ਤਾਂਹ ਨੂੰ ਉਚਾਈ ਤੁਰੀ ਜਾਂਦੀ ਪਰੇ ਨੂੰ, ਐ ਨੂੰ ਸਾਡੇ ਰੋਹੀ ਜਾਂਦੀ ਆ ਜੀ, ਐ ਨੂੰ ਠਾਂ ਦੀ ਠਾਂ ਉਹ ਤੁਹਾਨੂੰ ਦੀਂਹਦਾ ਹੋਣਾ ਨਿਵਾਣ ਤੁਰੀ ਜਾਂਦੀ ਆ। ਹਰੇਕ ਜਿਵੇਂ ਖੱਤੇ ਦੇ ਮਗਰ ਮੰਨ ਲਓ ਵੀ 3-3, 2-2, 2.5-2.5, ਕਿਤੋਂ 4-4 ਫੁੱਟ ਦਾ ਵੀ ਫਰਕ ਹੈਗਾ। ਤਾਂਹ ਨੂੰ ਤਾਂ ਉਚਾਈ ਤੁਰੀ ਜਾਂਦੀ ਆ ਤੇ ਐ ਨੂੰ ਤੁਰੀ ਜਾਂਦੀ ਆ ਜੀ ਨਿਵਾਣ, ਇੰਨਾ ਫਰਕ ਆ ਸਾਡੇ। ਤੇ ਆਹ ਜੇ ਯੂਰੀਆ ਦੇ ਰਿਜ਼ਲਟ। ਧੰਨਵਾਦ ਜੀ।